ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਮੇਰੇ ਪਿਆਰੇ ਜੀ, ਬਾਕੀ ਮੇਲਾ ਆਉਣ ਜਾਣ ਦਾ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਮੇਰੇ ਪਿਆਰੇ ਜੀ, ਬਾਕੀ ਮੇਲਾ ਆਉਣ ਜਾਣ ਦਾ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਮੇਰੇ ਪਿਆਰੇ ਜੀ, ਬਾਕੀ ਮੇਲਾ ਆਉਣ ਜਾਣ ਦਾ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਮੇਰੇ ਪਿਆਰੇ ਜੀ, ਬਾਕੀ ਮੇਲਾ ਆਉਣ ਜਾਣ ਦਾ।